ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੀਫ ਖਾਲਸਾ ਦੀਵਾਨ ਦੇ ਸਕੂਲ ਅਜਨਾਲਾ ਹਰਕ੍ਰਿਸ਼ਨ ਪਬਲਿਕ ਸਕੂਲ ਚ ਅੱਜ ਫੰਕਸ਼ਨ ਸੀਗਾ। ਆਪ ਵੀ ਸੀਗੇ ਉੱਥੇ, ਆਪ ਸਭ ਨੇ ਦੇਖਿਆ ਕਿੰਨਾ ਬੱਚਿਆਂ ਨੇ ਸੋਹਣਾ ਪਰਫਾਰਮ ਕੀਤਾ ਹੈ। ਇਹ ਐਨੂਅਲ ਫੰਕਸ਼ਨ ਸੀਗਾ ਔਰ ਲਾਈਟ ਐਂਡ ਸਾਊਂਡ the programme ਸਾਡੇ ਰਲ ਕੇ ਟੀਚਰਸ ਨੇ, ਪ੍ਰਿੰਸੀਪਲ ਮੈਮ ਨੇ, ਮੈਂਬਰ ਇੰਚਾਰਜ ਨੇ, ਸਭ ਨੇ ਰਲ ਕੇ ਬਣਾਇਆ। ਪੰਜ ਸੌ ਤੋਂ ਨਜ਼ਦੀਕ, ਪੰਜ ਸੌ ਦੇ ਲਾਗੇ ਚਾਗੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਔਰ ਇੱਕ ਇੱਕ ਬੱਚੇ ਨੇ ਇੰਨੀ ਚੰਗੀ ਪਰਫਾਰਮੈਂਸ ਕੀਤੀ। ਸਾਨੂੰ ਕਈ ਜਗ੍ਹਾ ਜਾਣ ਦਾ ਮੌਕਾ ਮਿਲਦਾ, ਆਪਣੇ ਦੂਜੇ ਸਕੂਲਾਂ ਜਾਣ ਦਾ ਮੌਕਾ ਮਿਲਦਾ ਹੈ ਔਰ ਬਹੁਤ ਚੰਗੇ ਚੰਗੇ ਸਕੂਲ, ਜਿਹਨੂੰ ਅਸੀਂ ਕਹਿੰਦੇ ਹਾਂ ਬਹੁਤ ਮਹਿੰਗੇ ਮਹਿੰਗੇ ਸਕੂਲਾਂ ਜਾਣ ਦਾ ਮੌਕਾ ਮਿਲਦਾ ਹੈ। ਉੱਥੇ ਵੀ ਲੱਖਾਂ ਰੁਪਏ ਖਰਚ ਕੇ ਕੋਰੀਓਗ੍ਰਾਫਰ ਲਿਆਂਦੇ ਹੁੰਦੇ ਆ, ਜਿਹੜੇ ਬੱਚੇ ਨੂੰ ਡਾਂਸ ਸਿਖਾਉਂਦੇ ਆ, ਤੇ ਬੱਚੇ ਉੱਤੇ ਟੇਢਾ ਮੇਢਾ ਡਾਂਸ ਕਰਨ ਦੇ ਹੁੰਦੇ, ਥੱਲੇ ਉਹ ਜਿਹੜੇ ਅ, ਬਾਹਰੋਂ ਆਏ ਹੁੰਦੇ ਉਹ ਚੰਗਾ ਡਾਂਸ ਕਰਨ ਦੇ, ਲੋਕ ਉਹਨਾਂ ਨੂੰ ਵੇਖਣ ਦੇ ਹੁੰਦੇ ਆ। ਇੱਥੇ ਬੱਚਿਆਂ ਨੇ ਆਪ ਡਾਂਸ ਕੀਤਾ, ਟੀਚਰ ਨੇ ਸਿਖਾਇਆ ਇਹਨਾਂ ਨੂੰ ਔਰ ਬੜੀ ਖੁਸ਼ੀ ਹੋਈ ਹੈ। ਔਰ ਮੈਂ ਆਸ ਕਰਦਾ ਕਿ ਜਿਸ ਤਰ੍ਹਾਂ ਅਜਨਾਲਾ ਸਕੂਲ ਦਾ ਕਿਸੇ ਜ਼ਮਾਨੇ 'ਚ ਇੱਕ ਬਹੁਤ ਉੱਚਾ ਨਾਂ ਹੁੰਦਾ ਸੀਗਾ, ਉਸ ਤਰ੍ਹਾਂ ਹੀ ਮੈਡਮ ਜਿਹੜੀ ਪੁਰਾਣੀ ਗਲੋਰੀ ਹੈ ਉਹਨੂੰ ਦੁਬਾਰਾ ਲੈ ਕੇ ਆਉਣਗੇ ਔਰ ਮੈਂਬਰ ਇੰਚਾਰਜ ਸਾਰੇ ਰਲ ਮਿਲ ਕੇ, ਟੀਚਰ ਸਾਰੇ ਮਿਲ ਕੇ, ਔਰ ਫਿਰ ਮੁੜ ਸਾਨੂੰ ਉਹ ਰੁਤਬਾ ਮਿਲੇਗਾ ਅਜਨਾਲੇ 'ਚ ਜਿਹੜਾ ਕਿ ਇਸ ਜ਼ਮਾਨੇ 'ਚ ਹਰਕ੍ਰਿਸ਼ਨ ਪਬਲਿਕ ਸਕੂਲ ਦਾ ਹੁੰਦਾ ਸੀਗਾ।
ਡਾਕਟਰ ਸਾਹਿਬ, ਪੰਜਾਬ ਦੀ ਗੱਲ ਕੀਤੀ ਗਈ ਹੈ ਇਸ ਫੰਕਸ਼ਨ ਦੇ ਵਿੱਚ, ਚੰਡੀਗੜ੍ਹ ਤੇ ਪੰਜਾਬ ਦਾ ਹੱਕ ਹੈ, ਪਰ kendra sarkar ਨੇ ਚੰਡੀਗੜ੍ਹ ਦਾ ਸਟੇਟਸ ਬਦਲਣ ਦੀ ਜਿਹੜੀ ਵਾ ਤਿਆਰੀ ਕੀਤੀ ਹੈ, ਕਿਸ ਤਰੀਕੇ ਨਾਲ?
ਦੇਖੋ, ਇਹ 'ਚ ਕੋਈ ਸ਼ੱਕ ਹੀ ਨਹੀਂ ਹੈ। ਕਿਸੇ ਪੰਜਾਬੀ ਨੂੰ ਪੁੱਛੋਗੇ ਤੇ ਉਹ ਇਹੀ ਕਹੇਗਾ ਕਿ ਪੰ- ਚੰਡੀਗੜ੍ਹ ਸਾਡਾ। ਵੈਸੇ ਵੀ ਕੁਦਰਤੀ ਕਾਨੂੰਨ ਦੇਖਿਆ ਜਾਵੇ ਤੇ ਸਾਡਾ ਹੈ। ਜੇ ਅਸੀਂ ਪਾਣੀ ਦੀ ਗੱਲ ਕਰੀਏ ਤੇ ਪਾਣੀ ਵੀ ਅ, ਲੈ ਗਏ ਨੇ ਸਾਡਾ, ਰਾਈਪੇਰੀਅਨ ਸਟੇਟ ਸਾਡਾ, ਰਾਈਪੇਰੀਅਨ ਸਟੇਟ ਆ, ਮਤਲਬ ਜਿਹੜਾ ਇਲਾਕਾ ਹੜ੍ਹ ਚੱਲਦਾ ਉਸ ਇਲਾਕੇ ਦਾ ਪਾਣੀ ਦਾ ਹੱਕ ਹੁੰਦਾ। ਉਸ ਹਿਸਾਬ ਨਾਲ ਰਾਜਸਥਾਨ ਦਾ ਤੇ ਹੱਕ ਬਿਲਕੁਲ ਨਹੀਂ ਬਣਦਾ, ਜਿਹੜਾ ਅੱਧੇ ਤੋਂ ਵੱਧ ਪਾਣੀ ਸਾਡੇ ਲੈ ਕੇ ਜਾ ਰਿਹਾ। ਇਹ ਸਾਰੀਆਂ ਗੱਲਾਂ ਨੇ, ਇਹ ਅ, ਪਰਮਾਤਮਾ ਭਲੀ ਕਰੇ, ਕਦੇ ਉਹ ਵੀ ਜ਼ਮਾਨਾ ਆਵੇ। ਸਾਡੇ ਕੋਲ ਪਾਣੀ ਸੀਗਾ ਆਪਣਾ, ਫਿਰ ਸਾਡੇ ਕੋਲ ਖੋਹ ਲਿਆ ਗਿਆ। ਸ਼ਾਇਦ ਉਹ ਜ਼ਮਾਨਾ ਕਦੇ ਦੁਬਾਰਾ ਆਏਗਾ ਜਦੋਂ ਪਾਣੀ ਫਿਰ ਸਾਡਾ ਹੋਏਗਾ ਔਰ ਚੰਡੀਗੜ੍ਹ ਸਾਡਾ ਹੋਏਗਾ। ਲੇਕਿਨ ਕਈ ਜਗ੍ਹਾ ਅਸੀਂ ਆਪ ਗਲਤ ਹੋ ਜਾਂਦੇ ਹਾਂ। ਅਸੀਂ ਹੁਣ ਬੋਲੀ ਘੱਟ, ਪੰਜਾਬੀ ਨੂੰ ਘੱਟ ਵਰਤਦੇ ਹਾਂ, ਪੰਜਾਬੀ ਘੱਟ ਬੋਲਦੇ ਹਾਂ। ਸੋ ਪੰਜਾਬੀ ਸਾਨੂੰ ਬੋਲਣੀ ਚਾਹੀਦੀ ਹੈ। ਸਾਡਾ ਸਾਰਾ ਫੰਕਸ਼ਨ ਪੰਜਾਬੀ ਸੀਗਾ। ਅਸੀਂ ਬੱਚਿਆਂ ਨੇ ਵਿਚਕਾਰ ਹਿੰਦੀ ਵੀ ਬੋਲੀ ਹੈ, ਅੰਗਰੇਜ਼ੀ ਵੀ ਬੋਲੀ ਹੈ। ਇਹਦਾ ਇਹ ਨਹੀਂ ਮਤਲਬ ਕਿ ਸਾਨੂੰ ਇੰਗਲਿਸ਼ ਇੰਗਲਿਸ਼ ਜਾਂ ਹਿੰਦੀ ਨਹੀਂ ਸਿੱਖਣੀ ਚਾਹੀਦੀ ਜਾਂ ਸਾਨੂੰ ਹੋਰ ਕੋਈ ਬੋਲੀ ਨਹੀਂ ਸਿੱਖਣੀ ਚਾਹੀਦੀ, ਪਰ ਪੰਜਾਬੀ ਸਾਨੂੰ ਭੁੱਲਣੀ ਨਹੀਂ ਚਾਹੀਦੀ। ਔਰ ਇਸ ਕੰਮ 'ਚ ਮੈਂ ਮੇਰੀ ਮੇਰੀ ਮੈਂ ਕਹਿ ਜਾਂਦਾ, ਗੱਲਾਂ ਕਹਿਣ ਲੱਗਾ ਕਿ ਮਾਲਵੇ 'ਚ ਹਾਲੇ ਵੀ ਸਾਰੇ ਪੰਜਾਬੀ ਬੋਲਦੇ ਆ, ਚਾਹੇ ਹਿੰਦੂ ਹੈ ਚਾਹੇ ਸਿੱਖ ਹੈ, ਉਹ ਬੜੀ ਸੋਹਣੀ ਘਰੋੜ ਕੇ ਪੰਜਾਬੀ ਬੋਲਦੇ ਆ। ਇਹ ਸਾਨੂੰ ਬਹੁਤਾ ਮਾਝੇ ਜਾਂ ਕੁਛ ਇਸੇ ਦੁਆਬੇ 'ਚ ਸਾਨੂੰ ਇਹ ਬਹੁਤੀ ਦਿੱਕਤ ਆਈ ਹੈ ਕਿ ਅਸੀਂ ਦੂਜੇ ਬੋਲ ਬੋਲੀਆਂ ਵੱਲ ਸ਼ਿਫਟ ਹੋ ਗਏ ਹਾਂ, ਉਹਨਾਂ ਵੱਲ ਚਲੇ ਗਏ ਹਾਂ ਅਸੀਂ। ਪਰ ਇਹ ਪੰਜਾਬੀ ਬੋਲਣੀ ਬਹੁਤ ਲਾਜ਼ਮੀ ਹੈ, ਤਾਂ ਹੀ ਪੰਜਾਬੀ ਨੂੰ ਸਾਂਭ ਸਕਾਂਗੇ ਅਸੀਂ।
ਕੀ ਲੱਗਦਾ ਕਿ ਅਜਿਹੇ ਪ੍ਰੋਗਰਾਮ ਹੋਰ ਵੀ ਹੋਣੇ ਚਾਹੀਦੇ ਜਿਹੜੇ ਆਪਣੇ ਪੁਰਾਤਨ ਵਿਰਸੇ ਨਾਲ ਬੱਚਿਆਂ, ਨੌਜਵਾਨ ਪੀੜ੍ਹੀ ਨੂੰ ਜੋੜਨ ਕਰ?
ਸਾਡੇ ਸਭ ਸਕੂਲਾਂ 'ਚ ਅਸੀਂ ਪ੍ਰੋਗਰਾਮ ਕਰਦੇ ਹਾਂ ਤੇ ਹੁਣ ਅੱਜ ਕੱਲ੍ਹ ਚੱਲ ਰਹੇ ਨੇ ਅਲੱਗ-ਅਲੱਗ ਜਗ੍ਹਾ ਤੇ, ਔਰ ਮੈਨੂੰ ਬੜੀ ਖੁਸ਼ੀ ਹੈ ਕਿ ਕਾਫੀ ਉੱਚ ਸਟੈਂਡਰਡ ਦੇ ਹੁੰਦੇ ਨੇ। ਪਰ ਮੈਨੂੰ ਇੰਨੀ ਆਸ ਨਹੀਂ ਸੀ ਕਿ ਅਜਨਾਲਾ ਇੰਨਾ ਚੰਗਾ ਪਰਫਾਰਮ ਕਰੇਗਾ, ਹਾਲਾਂਕਿ ਮੇਰਾ ਆਪਣਾ ਪਿੰਡ ਹੈ। ਹਾਂਜੀ। ਸੋ ਬਾਕੀ ਸ਼ਹਿਰ ਦੇ ਸਕੂਲ ਚੰਗਾ ਸ਼ਹਿਰ ਦੇ ਸਕੂਲ ਚੰਗਾ ਕਰ ਜਾਂਦੇ ਨੇ, ਕਿਉਂਕਿ ਉੱਥੇ ਉਹਨਾਂ ਨੂੰ ਸਹੂਲਤਾਂ ਹੁੰਦੀਆਂ ਨੇ, ਬੱਚੇ ਕੁਦਰਤੀ ਐਕਸਪੋਜ਼ ਹੁੰਦੇ ਨੇ, ਸਭ ਕੁਝ ਮਤਲਬ ਉਹਨਾਂ ਦਾ ਐਕਸਪੋਜ਼ਰ ਜ਼ਿਆਦਾ ਹੁੰਦਾ ਤਾਂ ਉਹ ਚੰਗਾ ਪਰਫਾਰਮ ਕਰ ਜਾਂਦੇ ਨੇ। ਤੇ ਪਿੰਡਾਂ 'ਚ ਬਹੁਤ ਚੰਗਾ। ਸਗੋਂ ਅੱਜ ਮੈਂ ਪਤਾ ਨਹੀਂ ਰਿਕਾਰਡਿੰਗ ਕਰਾਈ ਕਿ ਨਹੀਂ ਕਰਾਈ, ਮੈਂ ਸੋਚਦਾ ਜੇ ਰਿਕਾਰਡਿੰਗ ਕਰਾਈ ਹੋਵੇ ਤੇ ਬਾਕੀ ਸਕੂਲਾਂ ਨੂੰ ਭੇਜਾਂਗਾ।
ਸਰ, ਮੇਰੇ
ਔਰ ਉਹਨਾਂ
ਮਤਲਬ ਪਿੰਡਾਂ ਵਾਲਿਆਂ ਨੇ ਸ਼ਹਿਰਾਂ ਨਾਲੋਂ ਵਧੀਆ
ਖਿਆਲ ਸ਼ੂਟਿੰਗ ਕਰਵਾਈ ਹੈ,
ਉਹਨਾਂ
ਪਰਫਾਰਮੈਂਸ ਦਿੱਤੀ ਹੈ, ਕਹਿਣ ਦਾ ਭਾਵ?
ਰਿਕਾਰਡਿੰਗ ਹੋਈ ਹੈ ਜੀ।
ਅੱਜ ਤੇ ਬ- ਬਰਾਬਰ ਦਿੱਤੀ ਹੈ ਜੀ। ਮਤਲਬ ਇਹ ਸਕੇਲ ਦੀ ਗੱਲ ਹੈ ਨਾ, ਪੰਜ ਸੌ ਬੱਚੇ ਦੀ ਗੱਲ ਹੈ।
ਪਿੱਛੇ ਛੱਡਤਾ ਅੰਮ੍ਰਿਤਸਰ ਵਾਲਿਆਂ ਨੇ।
ਹੁਣ ਤੁਸੀਂ ਵੀਹ ਬੱਚਿਆਂ ਨੂੰ ਖੜੋ ਕੇ ਡਾਂਸ ਸਿਖਾ ਕੇ ਪਰਫਾਰਮ ਕਰਾਉਣਾ ਸੌਖਾ ਕੰਮ ਹੁੰਦਾ ਹੈ, ਲੇਕਿਨ ਪੰਜ ਸੌ ਬੱਚੇ ਨੂੰ ਪਰਫਾਰਮ ਕਰਾਉਣਾ, ਔਰ ਦੂਜੀ ਗੱਲ ਹੈ ਕਿ ਨਾਰਮਲੀ ਨਾ ਛੋਟੇ ਛੋਟੇ ਟਾਈਮ ਦਿੰਦੇ ਉਹਨਾਂ ਨੂੰ, ਇੱਕ ਮਿੰਟ ਜਾਂ ਡੇਢ ਮਿੰਟ ਦਿੰਦੇ, ਇਹਨਾਂ ਟਾਈਮ ਵੀ ਖੁੱਲ੍ਹਾ ਦਿੱਤਾ, ਬੱਚਿਆਂ ਨੂੰ ਖੁੱਲ੍ਹਾ ਟਾਈਮ ਦਿੱਤਾ। ਸੋ
ਸਰ, ਇਹ ਸਾਰੇ ਪੰਦਰਾਂ ਦਿਨ ਦੀ ਤਿਆਰੀ ਹੈ ਜੀ।
ਨਹੀਂ ਜੀ, ਬਹੁਤ ਅੱਛੀ ਤਿਆਰੀ ਤੁਹਾਡੀ, ਔਰ ਮੈਂ ਤੁਹਾਨੂੰ ਵਧਾਈ ਦਿੰਦਾ ਇਸ ਗੱਲ ਦੀ। God bless you ਔਰ ਪਰਮਾਤਮਾ ਚੀਫ ਖਾਲਸਾ ਦੀਵਾਨ ਤੇ ਮਿਹਰ ਭਰੇ ਹੱਥ ਰੱਖੇ, ਅਸੀਂ ਤਰੱਕੀ।
Thank you sir, ਇਹ ਤੁਹਾਡੇ ਸਾਰਿਆਂ ਦਾ ਸਪੋਰਟ ਹੈ ਤੇ।